ਫਰੀਦਾ ਮੈਂ ਜਾਣਿਆ ਦੁੱਖ ਮੁਝ ਕੋ, ਦੁੱਖ ਸਬਾਇਆ ਜਗ। ਉੱਚੇ ਚੜ੍ਹ ਕੇ ਦੇਖਿਆ ਤਾਂ ਘਰ ਘਰ ਇਹਾ ਅੱਗ। ਇਹ ਸ਼ਲੋਕ ਫਰੀਦ ਜੀ ਮਹਾਰਾਜ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚ ਸ਼ਲੋਕ ਉਚਾਰਨ ਕੀਤੇ ਗਏ ਹਨ। ਉਹਨਾਂ ਦੇ ਵਿੱਚ ਰਚਾਇਤਾ ਫਰੀਦ ਜੀ ਮਹਾਰਾਜ ਦੱਸਦੇ ਹਨ ਕਿ ਉਹ ਆਪਣੇ ਜੀਵਨ ਦਾ ਅਨੁਭਵ ਸੰਗਤਾਂ ਨੂੰ ਗਿਆਨ ਕਰਾਉਂਦੇ ਹਨ ਕਿ ਇਨਸਾਨ ਆਪਣੇ ਦੁੱਖਾਂ ਦੇ ਵਿੱਚ ਘਾਬਰ ਜਾਂਦਾ ਹੈ, ਡਰ ਜਾਂਦਾ ਹੈ ਵੀ ਇੰਨੇ ਦੁੱਖ ਕਿੱਥੋਂ ਆ ਗਏ, ਇੰਨੇ ਦੁੱਖਾਂ ਦਾ ਮੁਕਾਬਲਾ ਕਿੱਦਾਂ ਕਰਨਾ। ਤੇ ਉਹ ਬੰਦਾ ਢੇਰੀ ਢਾਹ ਦਿੰਦਾ ਆ, ਤੇ ਉਹ ਬੰਦਾ ਦਿਲ ਹਾਰ ਜਾਂਦਾ, ਡਿੱਗ ਜਾਂਦਾ ਆ, ਪਤਾ ਨਹੀਂ ਉਹਦੇ ਨਾਲ ਕੀ ਹੋ ਜਾਵੇ। ਤੇ ਗੁਰੂ ਮਹਾਰਾਜ ਬਾਣੀ ਦੇ ਰਾਹੀਂ ਦਿਲਾਸਾ ਦਿੰਦੇ ਆ ਉਸ ਜੀਵ ਨੂੰ, ਡਿੱਗੇ ਨੂੰ, ਉਸ ਨੂੰ ਥੰਮੀਆਂ ਦਿੰਦੇ ਹਨ, ਡਿੱਗੇ ਨੂੰ ਉਹਨੂੰ ਸ਼ਕਤੀ ਦਿੰਦੇ ਹਨ, ਉਹਨਾਂ ਨੂੰ ਦੁੱਖਾਂ ਦੇ ਨਾਲ ਮੁਕਾਬਲਾ ਕਰਨ ਦੀ ਸ਼ਕਤੀ ਦਿੰਦੇ ਹਨ। ਕਿਹੜੀ ਸ਼ਕਤੀ? ਗੁਰੂ ਮਹਾਰਾਜ ਕੀ ਕਹਿੰਦੇ ਨੇ? ਫਰੀਦਾ ਮੈਂ ਜਾਣਿਆ ਦੁੱਖ ਮੁਝ ਕੋ। ਮੈਂ ਸਮਝਿਆ ਕਿ ਖਬਰਿਆ ਮੈਨੂੰ ਦੁੱਖ ਆ, ਵੀ ਮੈਂ ਇੰਨੇ ਦੁੱਖਾਂ ਦੇ ਵਿੱਚ ਘਿਰਿਆ ਆ, ਮੇਰੇ ਦੁੱਖ ਮੇਰਾ ਛੱਡਦੇ ਹੀ ਨਹੀਂ, ਮੇਰਾ ਖਹਿੜਾ ਨਹੀਂ ਛੱਡਦੇ, ਮੈਂ ਤਾਂ ਡੁੱਬਦਾ ਜਾਂਦਾ, ਮੈਂ ਮਰਦਾ ਜਾਂਦਾ, ਮੈਂ ਕਿੱਥੇ ਜਾਵਾਂ, ਕਿੱਥੇ ਜਾਵਾਂ। ਮੈਂ ਕਹਿੰਦਾ ਮੈਨੂੰ ਦੁੱਖ ਹੈ, ਦੁੱਖ ਜਾਣਿਆ, ਮੈਂ ਜਾਣਿਆ ਦੁੱਖ ਮੁਝ ਕੋ, ਦੁੱਖ ਸਬਾਇਆ ਜੱਗ। ਇਹ ਸਾਰਾ ਜਦੋਂ ਮੈਂ ਨਿਗਾਹ ਮਾਰੀ ਆਲੇ ਦੁਆਲੇ ਸਾਰੇ ਉੱਚੇ ਚੜ੍ਹ ਕੇ ਦੇਖਿਆ ਤੇ ਮੈਂ ਜਾਣਿਆ ਦੁੱਖ ਮੁਝ ਕੋ, ਦੁੱਖ ਸਬਾਇਆ ਜੱਗ। ਸਾਰਾ ਜੱਗ ਹੀ ਦੁੱਖਾਂ ਦੇ ਨਾਲ, ਇਹ ਸੰਸਾਰ ਦੁੱਖਾਂ ਦੀ ਖਾਣ ਹੈ। ਦੁੱਖਾਂ ਦੇ ਜਿਹਨੂੰ ਵੀ ਜਿੱਥੇ ਵੀ ਚਲੇ ਜਾਓ, ਜੇ ਉਹਦੇ ਨਾਲ ਤੁਸੀਂ ਵਿਚਾਰ ਵਟਾਂਦਰਾ ਕਰੋਗੇ ਤੇ ਉਹਨੂੰ ਪੁੱਛੋਗੇ, ਭਾਈ ਤੈਨੂੰ ਕੋਈ ਦੁੱਖ ਹੈਗਾ ਜ਼ਿੰਦਗੀ 'ਚ? ਤਾਂ ਜਿੰਨੇ ਦੁੱਖ ਉਹ ਦੱਸੂਗਾ ਤਾਂ ਉਨੇ ਦੁੱਖ ਸਾਨੂੰ ਨਹੀਂ ਜਿੰਨੇ ਉਹ ਦੱਸੂਗਾ, ਕਿਉਂਕਿ ਇਹ ਦੁੱਖ ਸੁੱਖ ਜ਼ਿੰਦਗੀ ਦੇ ਨਾਲ ਹੀ ਚੱਲਦੇ ਆ, ਇਹਨਾਂ ਦੇ ਨਾਲ ਚੱਲਣਾ ਪੈਂਦਾ ਹੈ। ਇਹ ਕਰਤਾ ਪੁਰਖ ਜਿਹੜਾ ਆ, ਉਹਨੇ ਸ੍ਰਿਸ਼ਟੀ ਦੀ ਰਚਨਾ ਕੀਤੀ ਹੈ, ਰਚਨਾ ਹੀ ਐਸੀ ਕੀਤੀ ਹੈ। ਸ੍ਰਿਸ਼ਟੀ ਦਾ ਕਰਤਾ ਜਿਹੜਾ ਆ, ਉਹਨੇ ਸੰਸਾਰ ਬਣਾਇਆ ਆ, ਇਸੇ ਤਰ੍ਹਾਂ ਬਣਾਇਆ, ਇਹਦੇ ਵਿੱਚ ਦੁੱਖ ਵੀ ਹੈ। ਇਹ ਦੁੱਖਾਂ ਨੂੰ ਸਮਝਣਾ ਪੈਂਦਾ, ਦੁੱਖਾਂ ਦੇ ਨਾਲ ਚੱਲਣਾ ਪੈਂਦਾ।
ਦੁੱਖ ਸਬਾਇਆ ਜੱਗ, ਉੱਚੇ ਚੜ੍ਹ ਕੇ ਦੇਖਿਆ ਘਰ ਘਰ ਹੀ ਅੱਗ। ਜਦੋਂ ਕਹਿੰਦਾ ਮੈਂ ਸੰਸਾਰ ਵੱਲ ਦੇਖਿਆ, ਇਹ ਬੰਦਾ ਜੀਵ ਦੇਖਦਾ ਆ, ਦੁੱਖਾਂ ਦੇ ਵਿੱਚ ਘਿਰਿਆ ਆ ਤੇ ਐਸਾ ਘਿਰਿਆ ਆ ਤੇ ਸਭ ਸੰਸਾਰ ਦੇਖ ਕੇ ਦੇਖ ਲਿਆ ਵੀ ਕੋਈ ਸੁਖੀ ਇਨਸਾਨ ਨਹੀਂ। ਸਭ ਲੋਕ ਇਹ ਦੁੱਖਾਂ ਦੇ ਵਿੱਚ ਜ਼ਿੰਦਗੀ ਬਤੀਤ ਕਰ ਦਿੰਦੇ ਆ। ਲੇਕਿਨ ਇਹਨਾਂ ਦੁੱਖਾਂ ਦਾ ਪਾਰ ਉਤਾਰਾ ਵੀ ਹੈ, ਇਹਨਾਂ ਦੀ ਨਿਵਰਤੀ ਵੀ ਹੁੰਦੀ ਹੈ। ਤੇ ਉਹ ਮਹਾਰਾਜ ਮਾਲਕ ਸਾਨੂੰ ਜਿਹੜੇ ਇਹ ਗੁਰਬਾਣੀ ਦਾ ਉਚਾਰਨ ਕਰਦੇ ਹੈ, ਬਾਣੀ ਦੇ ਰਚੈਤਾ, ਉਹਨਾਂ ਨੇ ਆਪਣੇ ਜੀਵਨ ਨੂੰ ਸੋਧਿਆ ਹੁੰਦਾ ਹੈ। ਉਹਨਾਂ ਨੂੰ ਪਤਾ ਹੈ ਵੀ ਦੁੱਖ ਕੀ ਹੁੰਦੇ ਆ, ਉਹਨਾਂ ਦੁੱਖਾਂ ਤੋਂ ਕਿੱਦਾਂ ਛੁਟਕਾਰਾ ਪਾਉਣਾ ਹੈ। ਉਹ ਤੇ ਸਾਨੂੰ ਗਿਆਨ ਕਰਾਉਂਦੇ ਆ ਬਾਣੀ ਰਾਹੀਂ ਵੀ ਇਹ ਜਿਹੜੇ ਦੁੱਖ ਆਉਂਦੇ ਆ ਸਭ ਨੂੰ ਆਉਂਦੇ ਆ, ਤੁਹਾਨੂੰ ਇਕੱਲਿਆਂ ਨੂੰ ਨਹੀਂ ਆਉਂਦੇ, ਸਾਨੂੰ ਵੀ ਆਉਂਦੇ ਆ। ਜਿਹੜਾ ਵੀ ਦੁਨੀਆ ਤੇ ਮਨੁੱਖ ਜਾਮਾ ਲੈ ਕੇ ਆਇਆ, ਦੁਨੀਆ ਤੇ ਅਵਤਾਰ ਲੈ ਕੇ ਆਇਆ, ਦੁਨੀਆ ਜਿਹਨੇ ਇਹ ਜਨਮ ਲਿਆ ਆ, ਤੇ ਉਹਨੂੰ ਦੁੱਖ ਤਾਂ ਸਭ ਨੂੰ ਆਉਂਦੇ ਆ। ਤੇ ਸਮਾਂ ਬੜਾ ਬਲਵਾਨ ਆ ਤੇ ਸਮਾਂ ਅੱਗੇ ਚੱਲਦਾ ਰਹਿੰਦਾ, ਤੁਰਦਾ ਰਹਿੰਦਾ ਤੇ ਇਹਨਾਂ ਦੁੱਖਾਂ ਦੇ ਨਾਲ ਚੱਲਣਾ ਪੈਂਦਾ ਆ। ਤੇ ਦੁੱਖ ਸੁੱਖ ਦੋਏ ਦਰ ਕੱਪੜੇ ਪਹਿਰੇ ਜਾਏ ਮਨੁੱਖ। ਦੁੱਖ ਤਾਂ ਸੁੱਖ ਜ਼ਿੰਦਗੀ ਦੇ ਵਿੱਚ ਇੱਦਾਂ ਆ, ਇਹ ਕੱਪੜੇ ਪਹਿਨ ਲਓ, ਦੂਸਰੇ ਲਾਹ ਦਿਓ, ਉਹ ਦੁੱਖ ਸੁੱਖ ਜ਼ਿੰਦਗੀ ਦੇ ਨਾਲ ਇੱਦਾਂ ਹੈ। ਇਹਨਾਂ ਦੁੱਖਾਂ ਦੇ ਨਾਲ ਝੱਲਣਾ ਪੈਂਦਾ। ਮਨ ਨੂੰ ਧਰਵਾਸ ਦਿੰਦੇ ਹਨ ਕਿ ਐਡੇ ਐਡੇ ਰਿਸ਼ੀ ਮੁਨੀ ਅਵਤਾਰ ਦੁਨੀਆ ਤੇ ਹੋਏ ਆ, ਇੰਨੇ ਗੁਣੀ ਗਿਆਨੀ ਅਵਤਾਰ ਮਹਾਂਪੁਰਸ਼ ਹੋਏ ਆ, ਗੁਰੂ ਪੀਰ ਹੋਏ ਆ, ਉਹਨਾਂ ਨੇ ਸਾਨੂੰ ਗਿਆਨ ਕਰਾ ਕੇ ਦੱਸਿਆ ਕਿ ਭਾਈ ਵੀ ਦੁੱਖਾਂ ਦਾ ਮੁਕਾਬਲਾ ਕਰਨਾ ਤੇ ਕਿੱਦਾਂ ਕਰਨਾ ਹੈ। ਗੁਰੂ ਫਰੀਦ ਜੀ ਮਹਾਰਾਜ ਨੇ ਸਾਨੂੰ ਗਿਆਨ ਦਿੱਤਾ, ਬਖਸ਼ਿਆ ਕਿ ਸ਼ਕਤੀ ਦਿੱਤੀ ਹੈ ਵੀ ਦੁੱਖਾਂ ਤੋਂ ਕਿੱਦਾਂ ਬਚਣਾ ਆ। ਉਹਨਾਂ ਨੇ ਸਾਨੂੰ ਧਰਵਾਸ ਦਿੱਤਾ ਤੇ ਟੁੱਟੇ ਥੰਮੀਆਂ ਨੂੰ ਦੇ ਥੰਮੀ, ਟੁੱਟੇ ਦਿਲਾਂ ਨੂੰ ਦਿੰਦੇ ਥੰਮੀਆਂ ਜੀ ਸੰਤਾਂ ਦੇ ਬੋਲ ਤਦੀ ਕਹਿੰਦੇ ਆ। ਤੇ ਉਹਨਾਂ ਗੁਰੂਆਂ ਦੇ ਬੋਲ ਜਿਹੜੇ ਹੁੰਦੇ ਆ, ਟੁੱਟੇ ਦਿਲਾਂ ਨੂੰ ਥੰਮੀਆਂ ਦਿੰਦੇ ਆ। ਕਿਹੜੇ ਥੰਮੀਆਂ, ਕਿਹੜੇ ਬੋਲ? ਜਿਹੜੇ ਆ ਗੁਰਬਾਣੀ ਦੇ ਬੋਲ ਆ। ਗੁਰੂ ਫਰੀਦ ਜੀ ਮਹਾਰਾਜ ਸਾਨੂੰ ਤਾਕਤ ਦਿੰਦੇ ਹਨ, ਸ਼ਕਤੀ ਦਿੰਦੇ ਆ। ਜੇ ਇਸ ਨੂੰ ਬਾਣੀ ਪੜ੍ਹਾਂਗੇ, ਸਾਨੂੰ ਤਾਕਤ ਮਿਲਦੀ ਹੈ। ਤੇ ਜਿਨ੍ਹਾਂ ਨੂੰ ਤਾਕਤ ਮਿਲ ਜਾਂਦੀ, ਉਹ ਦਿਲਾਸਾ ਦੇਣ ਵਾਲਾ ਬੈਠਾ ਹੈ, ਉਹਨਾਂ ਨੂੰ ਸ਼ਕਤੀ ਮਿਲਦੀ ਹੈ, ਧਰਵਾਸ ਮਿਲਦਾ ਹੈ, ਬਾਣੀ ਨਾਲ ਜੁੜਦੇ ਹਨ।